ਅੱਛਾ, ਵਲੌਗ ਬਣਾਉਣਾ ਮੈਂ ਸਾਲੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ ਜੀ। ਦੇਖੋ ਜੀ, ਉਹੀ ਗਰਾਊਂਡ ਆ ਪਹਿਲਾਂ ਵਾਲਾ ਹੀ, ਕਰਤਾ ਇਹਨੂੰ ਸਾਫ਼, ਵਾਹ ਤਾ ਤਿੰਨ ਚਾਰ ਵਾਰ। ਹੁਣ ਕਰਦੇ ਆ ਇਹਦੀ ਮਾਰ ਕੇ ਸੁਹਾਗਾ ਪੱਧਰਾ ਇਹਨੂੰ, ਫੇਰ ਗੱਡੂਗੇ ਨੈੱਟ। ਕੱਲ੍ਹ ਤੇ ਸ਼ੁਰੂ ਕਰਦੇ ਆ ਵਾਲੀਬਾਲ। ਦੇਖੋ ਤਾਂ ਜੀ, ਉਹੀ ਆ ਗਰਾਊਂਡ ਜਿਹੜਾ 1 ਘੰਟਾ ਪਹਿਲਾਂ ਤਾ। ਕਈ ਦਿਨ ਦੇ ਫਿਰਦੇ ਹਾਂ ਅਸੀਂ, ਟਾਈਮ ਲੱਗਿਆ ਨਹੀਂ ਰੁਝੇਵਿਆਂ ਕਰਕੇ, ਕਣਕ ਦੀ ਬਿਜਾਈ ਤੀ ਤੇ ਨੰਬਰ ਦੂਜਾ ਦੋ ਤਿੰਨ ਵਿਆਹ ਤੇ। ਐਨ ਬਣ ਗਈ ਗੱਲ। ਗੱਡਦੇ ਹਾਂ ਕੱਲ੍ਹ ਨੂੰ ਨੈੱਟ। ਦੇਖਦੇ ਹਾਂ ਹੁਣ ਕੱਲ੍ਹ ਨੂੰ ਗੱਡ ਕੇ ਨੈੱਟ ਕਰੀਏ ਸ਼ੁਰੂ। ਨਾਲੇ ਤੇ ਸਾਰੇ ਜਣੇ ਸ਼ਾਮ ਨੂੰ ਮੁੰਡੇ ਯਾਰ ਦੋਸਤ ਇਕੱਠੇ ਹੋ ਜਾਇਆ ਕਰਨਗੇ, ਨਾਲੇ ਮੋਬਾਈਲ ਤੇ ਯਾਰ ਨਸ਼ੇ ਪੱਤੇ ਤੇ ਦੂਰ ਰਹਿਣਗੇ। ਵੈਸੇ ਸਾਡੇ ਪਿੰਡ ਦੇ ਬੱਚੇ ਹੈ ਦੂਰ ਹੀ ਆ, ਨਸ਼ੇ ਪੱਤੇ ਵਾਲਾ ਕੋਈ ਨਹੀਂ ਹੈ, ਫਿਰ ਵੀ ਵਧੀਆ ਜੇ ਮਤਲਬ ਸ਼ਾਮ ਨੂੰ ਇਕੱਠੇ ਹੋ ਜਾਇਆ ਕਰੀਏ। ਦੇਖਦੇ ਹਾਂ ਹੁਣ ਕਿੰਨੇ ਕੁ ਜਣੇ ਮਾਰਦੇ ਆ ਹਿੰਮਤ ਕੱਲ੍ਹ ਤੇ। ਕੱਲ੍ਹ ਨੂੰ ਸਵੇਰੇ ਗੱਡਦੇ ਹਾਂ ਨੈੱਟ, ਨਾਲੇ ਵਾਲੀਬਾਲ ਲਿਆਉਂਦੇ ਹਾਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ। ਸਤਿ ਸ਼੍ਰੀ ਅਕਾਲ ਜੀ।
ਲੋ ਜੀ, ਸਾਡਾ ਦਵਿੰਦਰ ਵੀਰ ਗਰਾਊਂਡ ਦੀ ਸੇਵਾ ਨਿਭਾ ਰਿਹਾ ਹੈ। ਕਹਿੰਦਾ ਵਾਲੀਬਾਲ ਖੇਲਿਆ ਕਰਨਾ, ਨਿਆਣਿਆਂ ਨੂੰ ਨਸ਼ੇ ਚੋਂ ਕੱਢਣਾ ਕਹਿੰਦਾ।
ਗਰਾਊਂਡ ਦੀ ਜਿਹੜੀ ਸਫਾਈ ਕੀਤੀ ਜੀ ਆਪਾਂ ਨੇ, ਇਹਦੇ ਵਿੱਚ ਸਾਡੇ ਸਰਪੰਚ ਸਰਦਾਰ ਬਲਦੇਵ ਸਿੰਘ ਜੀ ਬੇਦੀ ਦਾ ਪੂਰਾ ਸਹਿਯੋਗ ਆ। ਉਹਨਾਂ ਨੇ ਮੈਨੂੰ ਸਪੈਸ਼ਲ ਫੋਨ ਕਰਕੇ ਕਿਹਾ ਵੀ ਜੋ ਖਰਚਾ ਅਸੀਂ ਦੇਣੇ ਨੂੰ ਤਿਆਰ ਆ। ਮੈਂ ਕਿਹਾ ਵੀ ਨਹੀਂ ਜੀ, ਗਰਾਊਂਡ ਸਭ ਦਾ ਸਾਂਝਾ, ਤੁਹਾਡਾ ਵੀ ਉਹੋ ਜਿਹੀ ਸਾਡਾ ਏ। ਧੰਨਵਾਦ ਸਰਪੰਚ ਸਾਹਿਬ ਦਾ ਤੇ ਸਾਰੀ ਪੰਚਾਇਤ ਦਾ, ਜਿਨ੍ਹਾਂ ਨੇ ਸਾਨੂੰ ਐਪਰੀਸ਼ੀਏਟ ਕੀਤਾ ਜੀ। ਬਹੁਤ ਵਧੀਆ ਨੌਜਵਾਨ ਸਰਪੰਚ ਆ ਜੀ ਸਾਡੇ ਬਲਦੇਵ ਸਿੰਘ ਬੇਦੀ ਜੀ। ਉਹਨਾਂ ਨੇ ਸਪੈਸ਼ਲ ਫੋਨ ਕਰਕੇ ਕਿਹਾ, ਕਹਿੰਦੇ ਵੀ ਜੋ ਖਰਚਾ ਪੱਤਾ ਆਇਆ ਸੀਗਾ, ਵੀ ਨਹੀਂ ਜੀ, ਕੋਈ ਚੱਕਰ ਨਹੀਂ ਹੈ, ਸੇਵਾ ਹੀ ਸਹੀ, ਪਰ ਤੁਸੀਂ ਸਾਨੂੰ ਸਾਥ ਦਿੰਦੇ ਰਹੋ ਇੱਦਾਂ ਜੀ। ਧੰਨਵਾਦ ਜੀ ਸਰਪੰਚ ਸਾਹਿਬ ਦਾ।